ਲਹਿਰਾ ਪੁਲਿਸ ਨੇ ਇੱਕ ਮਹੀਨੇ ਵਿੱਚ ਗਿਆਰਾਂ ਮੁਕੱਦਮਿਆਂ ਵਿੱਚ ਇੱਕ ਸੌ ਛਿਆਸੀ ਗ੍ਰਾਮ ਹੈਰੋਇਨ, ਛੇ ਸੌ ਗ੍ਰਾਮ ਭੁੱਕੀ, ਸਾਢੇ ਤਿੰਨ ਸੌ ਨਸ਼ੀਲੀਆਂ ਗੋਲੀਆਂ ਸਮੇਤ ਇੱਕੀ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ। ਡੀਐਸਪੀ ਲਹਿਰਾ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ, ਲਹਿਰਾ ਅਤੇ ਮੂਨਕ ਇਲਾਕਿਆਂ ਵਿੱਚ ਚਿੱਟੇ ਦੀ ਸਪਲਾਈ ਕਰਨ ਵਾਲੀ ਹਰਿਆਣਾ ਦੀ ਇੱਕ ਔਰਤ ਨੂੰ ਗ੍ਰਿਫਤਾਰ ਕੀਤਾ ਹੈ। ਇਸੇ ਤਰ੍ਹਾਂ ਹੀ ਇੱਕ ਮਹੀਨੇ ਵਿੱਚ ਐਨਡੀਪੀਐਸ ਦੇ ਗਿਆਰਾਂ ਮੁਕੱਦਮੇ ਦਰਜ ਕੀਤੇ ਗਏ ਹਨ, ਜਿਨ੍ਹਾਂ ਵਿੱਚ ਇੱਕੀ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਜੇਲ੍ਹ ਭੇਜਿਆ ਗਿਆ ਹੈ।
ਲਹਿਰਾ ਪੁਲਿਸ ਨੇ ਹਰਿਆਣਾ ਦੇ ਚੂਹੜਪੁਰ ਦੀ ਰਹਿਣ ਵਾਲੀ ਇੱਕ ਔਰਤ ਨੂੰ ਨਸ਼ੇ ਦੀ ਖੇਪ ਸਮੇਤ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਪੁਲਿਸ ਦਾ ਕਹਿਣਾ ਹੈ ਕਿ ਇਹ ਔਰਤ ਪਿਛਲੇ ਲੰਬੇ ਸਮੇਂ ਤੋਂ ਪੰਜਾਬ ਹਰਿਆਣਾ ਬਾਰਡਰ ਤੇ ਪਿੰਡਾਂ ਵਿੱਚ ਨਸ਼ਾ ਸਪਲਾਈ ਕਰਨ ਦਾ ਕੰਮ ਕਰਦੀ ਸੀ। ਉਧਰ ਡੀਐਸਪੀ ਲਹਿਰਾ ਨੇ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਹਨਾਂ ਪਿਛਲੇ ਮਹੀਨੇ ਦੌਰਾਨ ਗਿਆਰਾਂ ਮਾਮਲੇ ਦਰਜ ਕੀਤੇ ਹਨ ਅਤੇ ਅਠਾਰਾਂ ਦੇ ਕਰੀਬ ਲੋਕਾਂ ਨੂੰ ਗ੍ਰਿਫਤਾਰ ਕਰਕੇ ਜੇਲ੍ਹ ਵਿੱਚ ਭੇਜਿਆ ਹੈ। ਪੁਲਿਸ ਦਾ ਕਹਿਣਾ ਹੈ ਕਿ ਨਸ਼ੇ ਦੇ ਖਾਤਮੇ ਦੇ ਨਾਲ-ਨਾਲ ਜੋ ਲੋਕ ਨਸ਼ਾ ਛੱਡਣਾ ਚਾਹੁੰਦੇ ਹਨ, ਉਹਨਾਂ ਨੂੰ ਵੀ ਪੁਲਿਸ ਨਸ਼ਾ ਛੁਡਾਊ ਕੇਂਦਰਾਂ ਵਿੱਚ ਭਰਤੀ ਕਰਵਾ ਰਹੀ ਹੈ, ਤਾਂ ਜੋ ਕਿ ਉਹ ਨਸ਼ਾ ਛੱਡ ਕੇ ਇੱਕ ਚੰਗੀ ਜ਼ਿੰਦਗੀ ਜਿਉ ਸਕਣ।
ਪੰਜਾਬ ਸਰਕਾਰ ਦੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਐਸਐਸਪੀ ਸਾਹਿਬ ਸੰਗਰੂਰ ਅ, ਸਰਦਾਰ ਸਰਤਾਜ ਸਿੰਘ ਚਾਹਲ, ਉਹਨਾਂ ਦੀ ਅਗਵਾਈ ਦੇ ਹੇਠ ਉਹਨਾਂ ਦੀ ਟੀਮ ਨੇ, ਲਹਿਰਾ ਸਬ ਡਿਵੀਜ਼ਨ ਦੀ ਪੁਲਿਸ ਨੇ ਅਗਸਤ ਮਹੀਨੇ ਦੇ ਵਿੱਚ ਨਸ਼ਿਆਂ ਦੇ ਖਿਲਾਫ ਬਹੁਤ ਵੱਡੀ ਕਾਰਵਾਈ ਕੀਤੀ ਹੈ। ਜਿਹੜੀ ਇਹਦੇ 'ਚ ਵਰਣਨਯੋਗ ਗੱਲ ਹੈ, ਉਹ ਇਹ ਹੈ ਕਿ ਅਸੀਂ ਇਸ ਸਮੇਂ ਦੇ ਦੌਰਾਨ ਇੱਕ ਸੀਤਾ ਨਾਂ ਦੀ ਔਰਤ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਕਾਮਯਾਬ ਹੋਏ ਹਾਂ, ਜਿਹੜੀ ਕਿ ਪਿੰਡ ਚੂਹੜਪੁਰ ਦੀ ਰਹਿਣ ਵਾਲੀ ਹੈ, ਹਰਿਆਣੇ ਦੇ ਵਿੱਚ ਪਿੰਡ ਹੈ, ਜੋ ਆਮ ਤੌਰ ਤੇ ਮੁੱਖ ਤੌਰ ਤੇ ਇਸ ਏਰੀਏ ਦੇ ਵਿੱਚ ਨਸ਼ਾ ਸਪਲਾਈ ਕਰਦੀ ਸੀ। ਇਸੇ ਅਗਸਤ ਮਹੀਨੇ ਦੇ ਦੌਰਾਨ ਅਸੀਂ ਕੁੱਲ ਗਿਆਰਾਂ ਮੁਕੱਦਮੇ ਹੈ ਜਿਹੜੇ ਉਹ ਥਾਣਾ ਲਹਿਰਾ ਨੇ ਦਰਜ ਕਰਕੇ ਇੱਕੀ ਦੋਸ਼ੀਆਂ ਨੂੰ ਐਨਡੀਪੀਐਸ ਐਕਟ ਦੇ ਅਧੀਨ ਜੇਲ੍ਹ ਦੇ ਵਿੱਚ ਪਹੁੰਚਾਇਆ ਹੈ। ਇਸ ਤੋਂ ਇਲਾਵਾ ਐਕਸਾਈਜ਼ ਦੇ ਅਧੀਨ ਵੀ ਕੰਮ ਕਰਕੇ ਪੰਜ ਦੋਸ਼ੀਆਂ ਨੂੰ ਚਾਰ ਮੁਕੱਦਮਿਆਂ ਦੇ ਵਿੱਚ ਜੇਲ੍ਹ ਦੇ ਅੰਦਰ ਪਹੁੰਚਾਇਆ ਹੈ। ਇਹ ਸਿਰਫ ਇਹ ਹੀ ਨਹੀਂ ਕਿ ਐਨਡੀਪੀਐਸ ਐਕਟ ਦੇ ਅਧੀਨ ਕੰਮ ਹੋ ਰਿਹਾ ਹੈ ਤੇ ਜਿਹੜੇ ਮਾੜੇ ਅਨਸਰ ਨੇ ਉਹਨਾਂ ਨੂੰ ਫੜ ਕੇ ਅੰਦਰ ਦਿੱਤਾ ਜਾ ਰਿਹਾ ਹੈ, ਜਿਹੜੇ ਨਸ਼ਾ ਛੱਡਣਾ ਚਾਹੁੰਦੇ ਨੇ ਉਹਨਾਂ ਦੀ ਵੀ ਅਸੀਂ ਪੂਰੀ ਮਦਦ ਕਰ ਰਹੇ ਹਾਂ। ਛਪੰਜਾ ਅਜਿਹੇ ਵਿਅਕਤੀ ਨੇ ਜਿਨ੍ਹਾਂ ਨੂੰ ਅਸੀਂ ਨੇ ਨਸ਼ਾ ਛਡਾਊ ਕੇਂਦਰ ਦੇ ਵਿੱਚ ਰਜਿਸਟਰ ਕਰਾ ਕੇ ਉਹਨਾਂ ਨੂੰ ਨਸ਼ਾ ਛੱਡਣ ਵਾਸਤੇ ਦਵਾਈ ਦਵਾਈ ਹੈ ਔਰ ਸੋਲਾਂ ਵਿਅਕਤੀ ਐਸੇ ਨੇ ਜਿਨ੍ਹਾਂ ਨੂੰ ਅਸੀਂ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਦਾਖਲ ਕਰਾ ਕੇ ਉਹਨਾਂ ਦਾ ਨਸ਼ਾ ਹੈ ਜਿਹੜਾ ਪੂਰਨ ਤੌਰ ਤੇ ਛਡਾ ਛਡਾ ਰਹੇ ਹਾਂ। ਉਹ ਮੇਨ ਜੀ ਜਾਖਲ ਦੇ ਕਿਉਂਕਿ ਬਿਲਕੁਲ ਨੇੜੇ ਹੈ, ਲਹਿਰਾ ਏਰੀਆ, ਮੂਨਕ ਏਰੀਆ ਤੇ ਬਾਰਡਰ ਦੇ ਨਾਲ ਦਾ ਏਰੀਆ, ਇੱਥੇ ਸਪਲਾਈ ਕਰਦੀ ਸੀ। ਸਭ ਤੋਂ ਵੱਡੀ ਗੱਲ ਇਹ ਹੈ ਵੀ ਅੱਜ ਤੱਕ ਕਦੇ ਫੜੀ ਨਹੀਂ ਗਈ ਸੀ। ਇਹ ਇਹ ਫਸਟ ਟਾਈਮ ਹੈ, ਪਹਿਲਾ ਹੀ ਇਹਦੇ ਤੇ ਪਰਚਾ ਹੈ ਤੇ ਇਹ ਹੈ ਜਿਹੜਾ ਇਹਦੇ ਨਾਲ ਸਾਡੇ ਏਰੀਏ ਦੇ ਵਿੱਚ ਕਾਫੀ ਹੈ ਜਿਹੜੀ ਠੱਲ ਪਊਗੀ।
ਅ, ਬਰਾਮਦਗੀ ਵਾਸਤੇ ਲੈ ਕੇ ਜਾ ਰਹੇ ਹਾਂ ਜੀ, ਉਹਨਾਂ ਦਾ ਰਿਮਾਂਡ ਦੇ ਅਧੀਨ ਹੈ ਸਾਡੇ ਕੋਲੇ। ਬਰਾਮਦਗੀ ਵਾਸਤੇ ਅਗਲੀ ਤਫਤੀਸ਼ ਦੇ ਦੌਰਾਨ ਇਹ ਜਿਹੜੇ ਸਾਰੀ ਪ੍ਰਕਿਰਿਆ ਪੂਰੀ ਕੀਤੀ ਜਾਊਗੀ।
ਕਿੰਨੇ ਦਿਨਾਂ ਦਾ ਰਿਮਾਂਡ?
ਸਾਡੇ ਕੋਲੇ ਚਾਰ ਦਿਨਾਂ ਦੇ ਰਿਮਾਂਡ ਤੇ ਹੈ ਜੀ।
ਜੀ ਕਹਿਣਾ ਚਾਹੁੰਦੇ ਹਾਂ ਕਿ ਜੋ ਅੱਜ ਸਮੇਂ ਦੀ ਸਰਕਾਰ ਵੱਲੋਂ ਤੇ ਸਾਡੇ ਮੰਤਰੀ ਸਾਹਿਬ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਜੋ ਮੁਹਿੰਮ ਚਲਾਈ ਗਈ ਹੈ, ਉਹਦੇ ਤਹਿਤ ਸਾਡੇ ਡੀਐਸਪੀ ਸਾਹਿਬ ਲਹਿਰਾ ਤੇ ਐਸਐਚਓ ਸਾਹਿਬ ਥਾਣਾ ਲਹਿਰਾ, ਇਹਨਾਂ ਨੇ ਇੱਕ ਚੂਹੜਪੁਰ ਦੇ ਲਾਗਿਓਂ ਇੱਕ ਸਮਗਲਰਾਂ ਦਾ ਅੱਡਾ, ਉਹਨਾਂ ਦਾ ਪਰਦਾਫਾਸ਼ ਕੀਤਾ ਹੈ। ਉਹਦਾ ਜਦੋਂ ਜਿਵੇਂ ਕਿ ਸਾਡੇ ਸਾਰੇ ਜ਼ਿਲ੍ਹੇ ਸੰਗਰੂਰ ਦੇ ਵਿੱਚ ਚੂਹੜਪੁਰ ਤੋਂ ਹੀ ਸਪਲਾਈ ਜਾਂਦੀ ਹੈ, ਤਾਂ ਜੋ ਕਿ ਪੁਲਿਸ ਨੇ ਇਹ ਉਪਰਾਲਾ ਕੀਤਾ ਹੈ, ਬਹੁਤ ਹੀ ਸ਼ਲਾਘਾਯੋਗ ਹੈ। ਸਾਨੂੰ ਉਮੀਦ ਹੈ ਕਿ ਇਸ ਤਰ੍ਹਾਂ ਜੇ ਇੱਕ ਦੋ ਬੰਦਿਆਂ ਨੂੰ ਹੋਰ ਗ੍ਰਿਫਤਾਰ ਕੀਤਾ ਗਿਆ ਤਾਂ ਸਾਡੇ ਹਲਕੇ 'ਚ ਸਮਗਲਰਾਂ ਦਾ ਸਫਾਇਆ ਸਾਫ਼ ਹੋ ਜਾਵੇਗਾ ਤੇ ਸਾਡੀ ਜੋ ਵੀ lehragaga ਦਾ ਸਟਾਫ ਸਮੂਹ ਵਧਾਈ ਦੇ ਪਾਤਰ ਹਨ, ਜਿਨ੍ਹਾਂ ਨੇ ਕਿ ਇਸ ਔਰਤ ਨੂੰ ਤੇ ਨਾਲ ਇਹਨਾਂ ਦੇ ਹੋਰ ਸਾਥੀਆਂ ਨੂੰ ਫੜਨ 'ਚ ਸਫਲਤਾ ਹਾਸਲ ਕੀਤੀ ਹੈ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਸਾਡੇ ਪਿੰਡ 'ਚ ਵੀ ਜੋ ਅੱਜ ਦੇ ਤੌਰ ਮੁਤਾਬਕ ਭਟਾਲ ਕਲਾਂ ਇੱਕ ਬਹੁਤ ਵਿਸ਼ਵ ਦਾ ਅੱਡਾ ਮੰਨਿਆ ਜਾ ਰਿਹਾ ਹੈ, ਪਰ ਉੱਥੇ ਵੀ ਇਸ ਤਰ੍ਹਾਂ ਜੇ ਇਸ ਤਰ੍ਹਾਂ ਪਰ ਉਪਰਾਲੇ ਚੱਲਦੇ ਰਹੇ ਅਫਸਰਾਂ ਦੇ ਤਾਂ ਸਾਨੂੰ ਵੀ ਕੁਛ ਰਾਹਤ ਮਿਲੇਗੀ। ਸਾਡੇ ਜੋ ਵੀ ਪਿੰਡ ਦੇ ਥਾਣੇਦਾਰ ਸਾਹਿਬ ਲੱਗੇ ਹੋਏ ਨੇ ਰਮੇਸ਼ਵਰ ਦਾਸ ਜੀ, ਉਹਨਾਂ ਨੇ ਵੀ ਹਰ ਵਾਰ ਸਾਡੇ ਰੇਡ ਮਾਰਦੇ ਨੇ, ਅਸੀਂ ਕਿਸੇ ਟਾਈਮ ਵੀ ਉਹਨਾਂ ਨੂੰ ਕਹੀਏ ਉਸੇ ਟਾਈਮ ਪਹੁੰਚਦੇ ਨੇ। ਤੇ ਡੀਐਸਪੀ ਸਾਹਿਬ ਦਾ ਤੇ ਐਸਐਚਓ ਲਹਿਰਾ ਤੇ ਸਮੂਹ ਸਟਾਫ ਦਾ ਧੰਨਵਾਦ ਕਰਦੇ ਹਾਂ ਅਸੀਂ।
ਸਰ, ਇਹ ਤਾਂ ਬਹੁਤ ਵਧੀਆ ਕੰਮ ਕਰਿਆ ਜੀ ਪੁਲਿਸ ਨੇ, ਲਹਿਰਾ ਪੁਲਿਸ ਇਹ ਵਧਾਈ ਦੀ ਪਾਤਰ ਹੈ ਜੀ, ਕਿਉਂਕਿ ਜਿੰਨਾ ਸਾਡੇ ਭਟਾਲ, ਲੇਲਾਂ, ਬੱਲਰਾ ਏਰੀਏ ਆਪਣੇ ਏਰੀਏ 'ਚ ਨਸ਼ੇ ਦੀ ਸਮਗਲਿੰਗ ਹੋ ਰਹੀ ਹੈ ਜਾਂ ਆ ਰਿਹਾ ਚਿੱਟਾ, ਇਹ ਸਾਰਾ ਜਿੱਥੋਂ ਤੱਕ ਅਸੀਂ ਸੁਣਦੇ ਹਾਂ ਸਾਰਾ ਚੂਹੜਪੁਰ ਤੋਂ ਹੀ ਸਪਲਾਈ ਹੋ ਰਹੀ ਜੀ। ਕਿਸੇ ਤੋਂ ਵੀ ਪੁੱਛ ਲਓ, ਬਸ ਚੂਹੜਪੁਰ ਦੇ ਨਾਂ ਚੱਲਦਾ ਜੀ। ਇਹ ਤਾਂ ਪ- ਪੁਲਿਸ ਬਹੁਤ ਵੱਡੀ ਵਧਾਈ ਦੀ ਪਾਤਰ ਹੈ ਜੀ, ਵੱਡੇ ਵਧੀਆ ਇਹਨਾਂ ਨੇ ਅ, ਕੰਮ ਕਰੇ ਇਹ।
ਕਿਸ ਤਰ੍ਹਾਂ ਦਾ ਕਿ ਹਰਿਆਣਾ ਬਾਰਡਰ ਨਾਲ ਲੱਗਦਾ ਹੈਗਾ, ਆਪਣੇ ਲਹਿਰਾ ਮੂਨਕ ਦੇ ਵਿੱਚ ਸਭ ਤੋਂ ਵੱਧ ਚਿੱਟਾ ਸੀਗਾ, ਲਹਿਰਾ ਪੁਲਿਸ ਨੇ ਜਿਹੜਾ ਵੱਡਾ ਜਿਹੜਾ ਉਪਰਾਲਾ ਕੀਤਾ ਹੈਗਾ।
ਹਾਂਜੀ, ਇਹ ਤਾਂ ਵੱਡੀ ਖੇਪ ਫੜੀ ਹੈ ਜੀ, ਕਹਿੰਦੇ ਵੱਡਾ ਮਗਰਮੱਛ ਹੱਥ ਲੱਗੇ ਤਾਂ ਪੁਲਿਸ ਦੇ। ਬਹੁਤ ਵਧੀਆ ਜੀ, ਕੁਛ ਨਾ ਕੁਛ ਸਾਡੇ ਆਪਣੇ ਏਰੀਏ 'ਚ ਹੁਣ ਫਰਕ ਵੀ ਪਊਗਾ ਇਹਨਾਂ ਚੀਜ਼ਾਂ ਨਾਲ। ਜੇ ਇੰਨੀ ਕੁ ਅ, ਦੋ ਚਾਰ ਹੋਰ ਇਹੋ ਜਿਹੇ ਬੰਦੇ ਫੜੇ ਜਾਣ, ਇਹੋ ਜਿਹੀ ਜਨਾਨੀਆਂ ਫੜੀਆਂ ਜਾਣ ਜਿਹੜੀ ਵੱਡੇ ਪੱਧਰ 'ਤੇ ਕੰਮ ਕਰ ਰਹੀਆਂ ਨੇ, ਤਾਂ ਜ਼ਰੂਰ ਮੈਨੂੰ ਲੱਗਦਾ ਵੀ ਆਪਣਾ ਏਰੀਆ ਬਚ ਜੂਗਾ ਥੋੜ੍ਹਾ ਬਹੁਤਾ ਜੀ, ਬਹੁਤ ਫਰਕ ਪਊਗਾ, ਕਿਉਂਕਿ ਆਪਣੇ ਏਰੀਏ ਦੇ ਵਿੱਚ ਸਾਰੇ ਹੀ ਸੀ ਜਿੰਨਾ ਵੀ ਸਮਗਲਰ ਹੋ ਰਹੀ ਹੈ, ਜਿੰਨੀ ਵੀ ਚਿੱਟਾ ਵਗੈਰਾ ਆ ਰਿਹਾ, ਸਾਰਾ ਚੂਹੜਪੁਰ ਤੋਂ ਹੀ ਆ ਰਿਹਾ ਜੀ।